Punjab ਕਿਸੇ ਦਾ ਕੋਈ ਦੁਸ਼ਮਣ ਨਹੀਂ ਹੈ। Punjab ਨਾ ਹਰਿਆਣਾ ਦਾ ਦੁਸ਼ਮਣ ਹੈ, ਨਾ ਹਿਮਾਚਲ ਦਾ, ਨਾ ਦਿੱਲੀ ਦਾ, ਨਾ ਜੰਮੂ ਕਸ਼ਮੀਰ ਦਾ।
ਜੀ
Punjab ਸਾਰਿਆਂ ਨੂੰ ਕੁਛ ਨਾ ਕੁਛ ਦਿੰਦਾ।
ਜੀ
ਇਹ Punjab ਨੂੰ ਕੀ ਦਿੰਦੇ ਆ, ਦੱਸ ਦੇ ਹੁਣ। ਦਿੱਲੀ ਦੱਸ ਦਿਓ Punjab ਨੂੰ ਕੀ ਦਿੰਦਾ, ਆਪਾਂ ਮੰਨ ਜਾਂਗੇ।
ਜੀ
ਹਿਮਾਚਲ ਕੀ ਦਿੰਦਾ, ਆਪਾਂ ਮੰਨ ਜਾਂਗੇ। ਜੰਮੂ ਕਸ਼ਮੀਰ ਕੀ ਦਿੰਦਾ, ਆਪਾਂ ਮੰਨ ਜਾਂਗੇ। ਰਾਜਸਥਾਨ ਕੀ ਦਿੰਦਾ, ਆਪਾਂ ਮੰਨ ਜਾਂਗੇ। ਮੱਧ ਪ੍ਰਦੇਸ਼ ਕੀ ਦਿੰਦਾ, ਆਪਾਂ ਮੰਨਾਂਗੇ। Punjab ਇਹਨਾਂ ਨੂੰ ਕੀ ਨਹੀਂ ਦਿੰਦਾ? ਪਾਣੀ ਤੋਂ ਲੈ ਕੇ ਹਰ ਪ੍ਰਕਾਰ ਦਾ ਅੰਨ,
ਬਿਲਕੁਲ
ਇਹਨਾਂ ਦੇ ਧੀਆਂ ਭੈਣਾਂ ਦੀ ਇੱਜ਼ਤਾਂ ਦੀ ਰਾਖੀ।
ਜੀ
ਇੱਕ Punjab ਦਾ ਹੀ ਸੂਬਾ ਸੀ, Punjab ਦਾ ਹੀ ਇੱਕ ਆਪਣੇ ਆਪ 'ਚ ਦੇਸ਼ ਸੀਗਾ। ਸ਼ਾਹ ਮੁਹੰਮਦ ਨੇ ਕਿਹਾ, ਸ਼ਾਹ ਮੁਹੰਮਦ ਦਾ ਵਿੱਚ Punjab ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ।
ਜੀ
ਅੰਗਰੇਜ਼ਾਂ ਨੂੰ ਤੀਜੀ ਜਾਤ ਕਹਿੰਦਾ ਸੀ, ਠੀਕ ਹੈ।
ਬਿਲਕੁਲ
ਇਸ ਕਰਕੇ Punjab ਦੇ ਲੋਕਾਂ ਨੇ ਬਾਹਰਲੇ ਹਮਲਿਆਂ ਦਾ ਮੁਕਾਬਲਾ ਕੀਤਾ, ਅੰਗਰੇਜ਼ਾਂ ਦਾ ਮੁਕਾਬਲਾ ਕੀਤਾ।
ਜੀ
ਜਦੋਂ ਸਾਰੇ ਬਾਈ ਧਾਰ ਦੇ ਰਾਜੇ, ਇਹ ਕੌਣ ਸੀ? ਹਿਮਾਚਲ ਦੇ ਸੀ ਨਾ।
ਜੀ
ਹੋਰ ਸੂਬਿਆਂ ਦੇ ਰਾਜੇ ਗੁਰੂ ਗੋਬਿੰਦ ਸਿੰਘ ਦੇ ਬਰਖਲਾਫ ਲੜੇ ਕਿ ਨਹੀਂ?
ਜੀ
ਤੇ ਗੁਰੂ ਸਾਹਿਬ ਆਪਦੇ ਬਾਪ ਨੂੰ ਤਿਲਕ ਜੰਜੂ ਦੀ ਰਾਖੀ ਲਈ ਭੇਜਦਾ ਤੇ ਸੀਸ ਕੁਰਬਾਨ ਕਰਦਾ। ਤਿਲਕ ਜੰਜੂ ਤਾਕਾ ਪਰਬ ਰਾਖਾ, ਬੜੋ ਕੀਆ ਕਲੂ ਮੈਂ ਸਾਕਾ, ਹੈ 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 ਸਭ ਜਗ ਭਇਓ ਜੈ ਜੈ ਸੁਰਲੋਕ।
ਜੀ ਜੀ
ਜਦੋਂ ਗੁਰੂ ਸਾਹਿਬ ਨੇ ਸਿਰ ਦਿੱਤਾ ਸੀ ਨੌਵੇਂ ਪਾਤਸ਼ਾਹ ਨੇ, ਉਹਦੇ ਸੁਰਲੋਕ ਦੇ ਵਿੱਚ ਜੈ ਜੈਕਾਰ ਹੁੰਦੀ ਸੀ ਤੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮਚ ਗਈ ਸੀ ਵੀ ਆਹ ਕੀ ਭਾਣਾ ਵਰਤ ਗਿਆ, ਠੀਕ ਹੈ।
ਬਿਲਕੁਲ
ਉਹ ਚੀਜ਼ਾਂ ਕਰਨ ਵਾਲਾ Punjab, ਗੁਰੂ ਦੀ ਵਿਰਾਸਤ ਨੂੰ ਮੰਨਣ ਵਾਲਾ Punjab ਕਦੇ ਹਿਮਾਚਲ ਦਾ ਬੁਰਾ ਕਰ ਸਕਦਾ? ਤੇ ਕੀ ਹਿਮਾਚਲ ਦਾ ਭਲਾ ਬੀਬੀ Kangana ਨੇ ਅੱਜ ਕਰਤਾ?
ਬਿਲਕੁਲ ਬਾਪੂ ਜੀ।
ਉਹਨਾਂ ਨੇ ਵੋਟਾਂ ਪਾ ਕੇ ਐਮਪੀ ਜਿਤਾਈ ਹੈ, ਉਹ Punjab ਤੋਂ ਬਗੈਰ ਐਂ ਦੱਸ ਦਿਓ ਵੀ ਉਹਨੇ ਹਿਮਾਚਲ ਦਾ ਕੀ ਭਲਾ ਕਰਤਾ।
ਜੀ
ਆਪਾਂ ਮੰਨ ਜਾਂਗੇ ਵੀ ਜੇ Kangana ਸਾਡੀ ਧੀ ਇੱਥੇ ਨਾ ਪੈਦਾ ਹੁੰਦੀ ਤੇ ਅੱਜ Punjab ਹਿਮਾਚਲ ਦਾ ਆਹ ਹਾਲ ਹੈ, ਕੋਈ ਭਲਾ ਦੱਸ ਦਿਓ।
ਜੀ
ਇੱਕ ਜਿਸਮਾਨੀ ਰੋਮਾਂਸ ਫਿਲਮ ਦੀ ਇੱਕ ਕਲਾਕਾਰ, ਠੀਕ ਹੈ, ਅਖੌਤੀ ਮਾਡਰਨ, ਅਖੌਤੀ ਲਿਬਰਲ, ਜਿਨ੍ਹਾਂ ਦਾ ਕਿਰਦਾਰ ਬਹੁਤ ਛੇਤੀ ਸਲਿੱਪ ਕਰ ਜਾਂਦਾ, ਤਿਲਕ ਜਾਂਦਾ, ਉਹ ਦੋ ਚਾਰ ਵਾਰੀ ਸਮਝ ਕੇ ਬੋਲਣ।
ਜੀ ਜੀ
Punjab ਦੇ ਉੱਤੇ ਚਿੱਕੜ ਸਿੱਟਣ ਦੀ ਨਾ ਦੋ ਵਾਰੀ ਗੁਸਤਾਖੀ ਕੀਤੀ ਹੈ। ਕਦੇ ਕਹਿੰਦੇ ਆ ਵੀ ਇਹ Punjab ਦੇ ਕਿਸਾਨ ਐਵੇਂ ਐਸ ਪੀ ਮੰਗੀ, ਐਮ ਐਸ ਪੀ ਮੰਗੀ ਜਾਂਦੇ, ਇਹ ਵੀ ਕਿਹਾ।
ਜੀ
ਕਦੇ ਕਹਿਣਗੇ ਜੀ ਇਹਨਾਂ ਨੂੰ ਖੁਦ ਕਹਿਣਾ ਚਾਹੀਦਾ ਵੀ ਇਹ ਕਾਨੂੰਨ ਲਾਗੂ ਕਰੋ ਜਿਹੜੇ ਪਹਿਲਾਂ।
ਬਿਲਕੁਲ, ਉਹ ਫਿਰ ਬਿਆਨ ਇਹਨੇ ਆਪਣਾ ਵਾਪਸ ਵੀ ਲਿੱਤਾ,
ਫਿਰ ਫਿਰ ਜਿਵੇਂ ਪੰਜਾਬੀ ਦਾ ਮੁਹਾਵਰਾ, ਥੁੱਕ ਕੇ ਚੱਟਣਾ, ਕਮਾਲ ਨਹੀਂ, ਥੁੱਕ ਕੇ ਚੱਟਣਾ ਸਭ ਤੋਂ ਮਾੜਾ ਹੈ।
ਥੁੱਕ ਕੇ ਚੱਟਣਾ। ਬਿਲਕੁਲ ਬਿਲਕੁਲ।
ਇਹਦਾ ਮਤਲਬ ਚੇਤਨਾ ਕਰੇ, ਤੂੰ ਦੇਸ਼ ਦੀ ਧੀ ਧਿਆਣੀ ਹੈ, ਅਸੀਂ ਬੁਰਾ ਬੋਲਦੇ ਚੰਗੇ ਨਹੀਂ ਲੱਗਦੇ। ਜੇ ਜਿਹਨੇ ਦਾੜੀਆਂ ਨਾ, ਉਹ ਕਿਸੇ ਧੀ ਧਿਆਣੀ ਨੂੰ ਬੁਰਾ ਨਹੀਂ ਬੋਲ ਸਕਦਾ।